ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਮੰਗਲਵਾਰ, ਛੱਬੀ ਮਾਰਚ, ਤੇ ਇੱਧਰ ਜੀ ਮੈਂ ਆਈ ਸੀ ਦਵਾਈ ਲੈ ਕੇ ਹੋਸਪਿਟਲ ਤੋਂ। ਬਸ ਆ ਕੇ ਦਸ ਮਿੰਟ ਹੀ ਹੋਏ ਨੇ ਤੇ ਦੁਪਹਿਰ ਦੀ ਰੋਟੀ ਸਬਜ਼ੀ ਦਾ ਟਾਈਮ ਹੋ ਗਿਆ। ਤੇ ਕੁਛ ਤਿਆਰੀ ਮੈਂ ਕੀਤੀ ਹੈ ਸਬਜ਼ੀ ਦੀ ਕੱਟਣ ਕੁੱਟਣ ਦੀ, ਤੇ ਕੁਛ ਜੂਬੀ ਦੇ ਪਾਪਾ ਨੇ ਸੰਭਾਲ ਲਿਆ ਕਿਚਨ ਦਾ ਕੰਮ, ਤੜਕਾ ਤੁੜਕਾ ਲਾਉਣ ਦਾ ਸਬਜ਼ੀ ਨੂੰ। ਆਟਾ ਮੈਂ ਗੁੰਨਤਾ ਸੀਗਾ। ਉਸ ਤੋਂ ਬਾਅਦ ਫਿਰ ਮੈਂ ਦਵਾਈ ਖਾ ਕੇ ਸੋਣਾ ਵੀ, ਕਿਉਂਕਿ ਉਹ ਦਵਾਈ ਨਾ ਵਿੱਚ ਨਸ਼ੇ ਵਾਲੀ ਹੁੰਦੀ ਹੈ ਐਲਰਜੀ ਦੀ, ਉਹਨੂੰ ਖਾ ਖਾਣ ਤੋਂ ਬਾਅਦ ਨਾ ਨੀਂਦ ਬਹੁਤ ਜ਼ਿਆਦਾ ਆਉਂਦੀ ਹੈ। ਇਸ ਕਰਕੇ ਮੈਂ ਨਾ ਫਟਾਫਟ ਥੋੜ੍ਹਾ ਬਹੁਤਾ ਕੰਮ ਨਾਲ ਕਰਾ ਤਾ। ਲਓ ਜੀ, ਸਬਜ਼ੀ ਨੂੰ ਤੜਕਾ ਲਾ ਤਾ ਇਹਨਾਂ ਨੇ, ਆਲੂ ਪਾ ਤੇ ਆ, ਪਾਲਕ ਪਾ ਤੀ ਹੈ ਤੇ ਆਟਾ ਮੈਂ ਗੁੰਨ ਦਿੱਤਾ। ਤੇ ਜਦੋਂ ਰੋਟੀ ਖਾਣੀ ਹੋਏਗੀ ਥੋੜ੍ਹੀ ਬਹੁਤੀ, ਜਿਵੇਂ ਵੀ ਹਿੰਮਤ ਹੋਏਗੀ ਮੇਰੇ ਕੋਲ, ਫਿਰ ਮੈਂ ਫੁਲਕੇ ਵੇਲ ਦਾਂਗੀ, ਨਹੀਂ ਤਾਂ ਫਿਰ ਇਹ ਆਪ ਹੀ ਬਣਾਉਣਗੇ ਜਿੱਦਾਂ ਵੀ ਬਣਾਉਣੇ ਬਣਾਏ ਜਾਣਗੇ। ਲਓ ਜੀ, ਬਾਬਾ ਜੀ ਦੀ ਕਿਰਪਾ ਨਾਲ ਥੋੜ੍ਹੀ ਜਿਹੀ ਚਲੋ ਹਾਲੇ ਇੱਕਦਮ ਨੀਂਦ ਨਹੀਂ ਆਈ ਹੈਗੀ ਹੈ, ਤੇ ਫਿਰ ਮੈਂ ਕਿਹਾ ਚਲੋ ਮੈਂ ਫਟਾਫਟ ਫੁਲਕੇ ਵੇਲ ਦਿੰਦੀ ਹਾਂ ਤੇ ਤੁਸੀਂ ਸੇਕੀ ਜੋ, ਫਟਾਫਟ ਨਿਬੜ ਜੂਗਾ ਕੰਮ। ਉਸ ਤੋਂ ਬਾਅਦ ਫਿਰ ਫਰੀ ਹਾਂ, ਫਿਰ ਭਾਵੇਂ ਮੈਨੂੰ ਨੀਂਦ ਵੀ ਆ ਜੂਗੀ, ਸ਼ਾਮ ਤੱਕ ਸੁੱਤੀ ਵੀ ਰਵਾਂਗੀ, ਕੋਈ ਟੈਨਸ਼ਨ ਨਹੀਂ। ਤੇ ਇੱਧਰ ਨਾਲ ਨਾਲ ਹੀ ਖਾ ਲਾਂਗੇ। ਤੇ ਆਹ ਗੋਲੀ ਖਾਣ ਤੋਂ ਬਾਅਦ ਜੀ ਮੈਨੂੰ ਭੁੱਖ ਵੀ ਕਾਫੀ ਜ਼ਿਆਦਾ ਲੱਗ ਰਹੀ ਸੀ, ਜਿਵੇਂ ਅੱਗੇ ਮੈਨੂੰ ਭੁੱਖ ਨਹੀਂ ਨਾ ਲੱਗਦੀ ਸੀ, ਐਲਰਜੀ ਵਾਲੀ ਗੋਲੀ ਖਾਣ ਤੋਂ ਬਾਅਦ ਨਾ ਮੈਨੂੰ ਭੁੱਖ ਵੀ ਮਤਲਬ ਵਧੀਆ ਲੱਗੀ ਹੈ, ਜਿਵੇਂ ਤੇਜ਼ ਤੇਜ਼ ਭੁੱਖ ਲੱਗਦੀ ਹੈ, ਅੰਦਰੋਂ ਖਾਣ ਨੂੰ ਦਿਲ ਕਰਦਾ ਫਟਾਫਟ ਕੁਛ। ਤੇ ਫਿਰ ਇੱਧਰ ਜੀ ਮੈਂ ਰੋਟੀ ਵੀ ਚਾਰ ਪੰਜ ਫੁਲਕੇ ਖਾ ਲਏ ਸੀਗੇ, ਨਹੀਂ ਤਾਂ ਅੱਗੇ ਇੱਕ ਦੋ ਫੁਲਕੇ ਕਈ ਵਾਰੀ ਖਾਂਦੀ ਹੁੰਦੀ ਸੀ ਮੁਸ਼ਕਿਲ ਨਾਲ। ਤੇ ਸਬਜ਼ੀ ਵੀ ਇਹਨਾਂ ਨੇ ਕਾਫੀ ਜ਼ਿਆਦਾ ਟੇਸਟੀ ਬਣਾਈ ਹੈ, ਆਲੂ ਪਾਲਕ ਦੀ ਭੁਰਜੀ ਸੀਗੀ। ਤੇ ਇੱਧਰ ਹੀ ਸ਼ਾਮ ਦੇ ਟਾਈਮ ਤਾਂ ਮੇਰੀ ਜ਼ਿਆਦਾ ਹਾਲਤ ਖਰਾਬ ਹੋ ਗਈ ਸੀ, ਨੀਂਦ ਬਹੁਤ ਜ਼ਿਆਦਾ ਆਈ ਜਾ ਰਹੀ ਸੀਗੀ, ਬੇਹੋਸ਼ਾਂ ਵਾਂਗੂ ਪਈ ਹੋਈ ਸੀ ਮੈਂ, ਮੈਨੂੰ ਪਤਾ ਹੀ ਨਹੀਂ ਲੱਗ ਰਿਹਾ ਸੀ ਕੌਣ ਮੈਨੂੰ ਕੀ ਕਹਿ ਰਿਹਾ, ਸਮਝ ਹੀ ਨਹੀਂ ਆ ਰਹੀ ਸੀਗੀ। ਤੇ ਇੱਧਰ ਇਹ ਆਪ ਹੀ ਲੱਗੇ ਹੋਏ ਸੀ ਕਿਚਨ ਦੇ ਵਿੱਚ। ਮੂੰਗੀ ਮਸਰੀ ਦੀ ਦਾਲ ਬਣਾਈ ਹੈ, ਮੰਡੀਓਂ ਜਾ ਕੇ ਸਬਜ਼ੀ ਵੀ ਲੈ ਕੇ ਆਏ ਨੇ ਤੇ ਮੈਂ ਹੁਣ ਉੱਠੀ ਹਾਂ। ਸਾਢੇ ਕੁ ਅੱਠ ਨੌ ਵਜੇ ਦਾ ਟਾਈਮ ਹੈ ਤੇ ਹੁਣ ਮੈਂ ਉੱਠੀ ਹਾਂ। ਤੇ ਇਹਨਾਂ ਨੇ ਕਟਹਲ ਲਿਆਂਦੀ ਸੀਗੀ ਤੇ ਉਹਦੇ ਮੈਂ ਫਿਰ ਮੈਂ ਕਿਹਾ ਚਲੋ ਬਹਿ ਕੇ ਨਾ ਇਹਦੇ ਬੀ ਕੱਢ ਕੇ ਰੱਖ ਦਿੰਦੀ ਹਾਂ, ਨਾਲੇ ਛਿੱਲ ਕੇ ਰੱਖ ਦਿੰਦੀ ਹਾਂ। ਤੇ ਇੱਧਰ ਕਿਚਨ ਦੇ ਵਿੱਚ ਜੀ ਦਾਲ ਨੂੰ ਲਾ ਰਹੇ ਸੀ ਤੜਕਾ।
ਦਾਲ ਦੂਲ ਤਾਂ ਇਹਨਾਂ ਨੇ ਆਪ ਹੀ ਬਣਾਈ ਆ, ਆਪ ਹੀ ਤੜਕਾ ਤੁੜਕਾ ਲਾਇਆ। ਮੈਂ ਬਿਲਕੁਲ ਨਹੀਂ ਕਿਚਨ ਦੇ ਵਿੱਚ ਗਈ। ਮੈਂ ਬਸ ਉੱਠ ਕੇ ਸਬਜ਼ੀ ਦੇ ਬੀਜ ਵਗੈਰਾ ਹੀ ਛਿੱਲੇ ਨੇ ਕੱਲ੍ਹ ਦੁਪਹਿਰ ਵਾਸਤੇ। ਦੁਪਹਿਰ ਦੀ ਸੁੱਤੀ ਹੋਈ ਸੀ, ਮੈਂ ਸਾਢੇ ਕੁ ਅੱਠ ਵਜੇ ਉੱਠੀ ਹਾਂ। ਅਤੇ ਆਹ ਦੇਖੋ ਜੀ, ਦਾਲ ਬਣਾ ਲਈ ਹੈ ਇਹਨਾਂ ਨੇ, ਹਰਾ ਧਨੀਆ ਵੀ ਪਾ ਤਾ ਅਤੇ ਹੋਰ ਗਾਜਰ ਅਤੇ ਪਿਆਜ਼ ਦਾ ਸਲਾਦ ਕੱਟਿਆ। ਆਹ ਯੁਵਰਾਜ ਦੀ ਪਲੇਟ ਹੈ। ਫੁਲਕੇ ਦੁਪਹਿਰ ਦੇ ਬਣੇ ਪਏ ਸੀਗੇ ਕਾਫੀ ਸਾਰੇ, ਉਹੀ ਗਰਮ ਕਰਕੇ ਦੇ ਤੇ ਨੇ ਇਹਨਾਂ ਨੇ। ਦਾਲ ਵੀ ਬਹੁਤ ਜ਼ਿਆਦਾ ਟੇਸਟੀ ਬਣੀ ਸੀ ਅਤੇ ਪਾਲਕ ਦੀ ਭੁਰਜੀ ਵੀ ਬਹੁਤ।